ਪਿੰਡ ਸੰਗ ਢੇਸੀਆਂ ਵਿਖੇ ਅੱਜ ਤੜਕਸਾਰ ਇੱਕ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਖੂਹ ਦੇ ਮਾਲਕ ਗੁਰਿੰਦਰ ਸਿੰਘ ਉਰਫ ਗਿੰਦੀ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਆਪਣੇ ਖੂਹ ਤੇ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਸ਼ਰਾਰਤੀ ਅਨਸਰਾਂ ਵੱਲੋਂ ਟਰਾਲੀ ਅਤੇ ਤੂੜੀ ਰੱਖਣ ਵਾਲੇ ਕਮਰੇ ਨੂੰ ਅੱਗ ਲਗਾਈ ਹੋਈ ਸੀ। ਅੱਗ ਦੀ ਭਿਆਨਕਤਾ ਦੇਖਦਿਆਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਹੀ ਪਹੁੰਚ ਕੇ ਕਾਫੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਇਸ ਅੱਗ ਕਾਰਨ ਲਗਭਗ ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਜਦਕਿ ਟਰਾਲੀ ਦੇ ਚਾਰੋਂ ਟਾਇਰ ਸੜ ਕੇ ਸਵਾਹ ਹੋ ਗਏ। ਪੀੜਤ ਗੁਰਿੰਦਰ ਸਿੰਘ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਗੁਰਾਇਆਂ ਤੋਂ ਰਾਜਕੁਮਾਰ ਨੰਗਲ ਦਾ ਬਟਨ ਦਬਾਓ।
ਇੰਨੇ ਬੰਦੇ ਆਪਾਂ ਭੈਣ ਨੂੰ ਇੰਨੀ ਦਾ ਭੈਣ ਮੋਟ ਮੋਟ ਚੱਕੀ।
ਦਲੇਰ ਹੀ ਬੜੇ ਆ ਇਸ ਹਿਸਾਬ ਨਾਲ ਹੈ।
ਆਹੋ, ਬੰਦਾ ਭੈਣ ਚੋ
ਇਸ ਹਿਸਾਬ ਨਾਲ ਦਲੇਰ ਹੀ ਬੜੀ ਆ ਦੁਨੀਆ।
ਬੜਾ ਰਹਿ ਜੀ ਪੂਰਾ ਕੰਮ ਤੇ ਠੀਕ ਹੁੰਦਾ ਹੀ।
ਕਿਸੇ ਦੇ ਘਰ ਜਾ ਕੇ ਸਾਰਾ ਕੁਝ ਕਰਨਾ। ਇੱਕ ਐ ਕਾਲੀ ਕਾਲੀ ਜਾ ਕੇ।
ਹੁਣ ਫਾਇਰ ਬ੍ਰਿਗੇਡ ਵਾਲੀ ਸਵੇਰੇ ਗੱਡੀ ਹੈ ਚਾਰ ਵਜੇ ਪੂਰੀ ਖਾਲੀ ਕੀਤੀ ਆ, ਚਾਰ ਵਜੇ ਗਏ ਮਗਰੇ ਵੀ।
ਉਹ ਹਵਾ ਪੈਂਦੀ ਥੱਲੇ ਇੱਕ ਵਾਰੀ ਪੈ ਜੂ ਡੇਪੂ ਕੀ ਚਾਚਾ, ਧੂਆਂ ਨਿਕਲ ਕੇ ਕੁਛ ਨਹੀਂ ਹੋਣਾ। ਧੂਆਂ ਨਿਕਲ ਕੇ
ਪਿੱਛੇ ਦੀ ਗੱਲ
ਨਹੀਂ ਹੁੰਦਾ ਜਿੰਨਾ ਹੁਣ ਤੱਕ।
ਆ ਉਧਰ ਦੀ ਆ।
ਅੰਦਰ ਖੜ ਲੈ, ਸੁੱਕੀ ਹੈ ਨਾ। ਹਾਂ, ਸੁੱਕੀ ਹੈ। ਆਹ ਤਾਂ ਥੱਲੇ ਸੁੱਕੀ ਨਿਕਲਦੀ ਆ।
ਉਹ ਸ਼ੈੱਡ ਤੇ ਨਾ ਘੁੰਮ, ਉਹ ਸ਼ੈੱਡ ਸ਼ੈੱਡ ਗਈ ਆ, ਡਰਦੇ ਥੱਲੇ।
ਉਹ ਥੱਲੇ ਆ ਜਾ ਭਰਾਵਾ। ਉਹ ਸਾਰਾ ਸ਼ੈੱਡ ਗਈ ਆ, ਖੋਲ ਲਿਆ ਦਰਵਾਜ਼ਾ। ਆਹ ਦੇ ਇੱਧਰ ਲਾ ਕੇ ਲਾ ਕੇ ਇੱਦਾਂ ਕੀਤੀ ਹੋਇਆ ਆਹੋ,
ਆਹ ਦੇ ਬਾਕੀਆਂ ਲੱਗੀਆਂ। ਲਾ ਆ। ਮੇਰੇ ਛੇਤੀ ਪਤਾ ਲੱਗ ਭਾਵੇਂ।
ਆਹੋ, ਇਹ ਤਿੰਨ ਝਾਟੇ ਨਿਕਲ।
ਗੁਰਿੰਦਰ ਸਿੰਘ, ਸੰਗ ਢੇਸੀਆਂ ਪਿੰਡ ਆ।
ਕੀ ਹਾਦਸਾ ਵਾਪਰਿਆ ਭਾਜੀ?
ਇਹ ਆਪਣੇ ਖੂਹ ਤੇ ਰਾਤ ਕੋਈ ਕਰੀਬ ਬਾਰਾਂ ਕੁ ਵਜੇ ਦੇ ਅੜੀ ਨਾਲ ਚਾਰ ਵਜੇ ਘਰ ਦੇ ਜਦੋਂ ਆਏ, ਉਸ ਟਾਈਮ ਅੱਗ ਲੱਗੀ ਸੀ। ਸਾਰੇ ਤੂੜੀ ਵਾਲੇ ਕੁੱਪਾਂ ਨੂੰ, ਟਰਾਲੀ ਨੂੰ, ਸਾਰੇ ਟਾਇਰਾਂ ਨੂੰ, ਸਾਰੇ ਐਰਾ ਵਗੈਰਾ ਅੱਗ ਲਾ ਕੇ ਗਏ ਆ ਤੇ ਸਰਚ ਕਰ ਰਹੇ ਆ। ਬਾਕੀ ਪ੍ਰਸ਼ਾਸਨ ਤੇ ਹੁਣ ਡਿਪੈਂਡ ਕਰਦਾ, ਇਨਸਾਫ ਉਹਨੇ ਦਵਾਉਣਾ ਜੋ ਵੀ ਹੋਇਆ ਨੁਕਸਾਨ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਢੇ ਤਿੰਨ ਚਾਰ ਲੱਖ ਦਾ ਹੋ ਗਿਆ।
ਤੇ ਕੋਈ ਰੰਜਿਸ਼ ਵਗੈਰਾ ਵੀ ਸੀਗੀ ਕੋਈ?
ਰੰਜਿਸ਼ ਵਗੈਰਾ ਕੋਈ ਨਹੀਂ।
ਕੋਈ ਸੀਸੀ ਫੁਟੇਜ ਵਗੈਰਾ ਵਿੱਚ ਆਏ ਆ ਕੈਮਰੇ ਵਿੱਚ?
ਨਹੀਂ, ਹੱਲੇ ਤੱਕ ਕੋਈ ਨਹੀਂ। ਹੁਣ ਵੈਰੀਫਾਈ ਕਰਦੇ ਆ, ਦੇਖਦੇ ਆ ਕੈਮਰੇ ਵਿੱਚ ਵੀ ਪਤਾ ਲੱਗੂਗਾ।
ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ?
ਕੈਮਰੇ ਲੱਗੇ ਅੱਗ ਆਲੇ ਦੁਆਲੇ ਖੂਹ ਤੇ ਸਾਰੇ, ਫਿਰ ਲੱਗੂ ਦੇਖਦੇ ਆ ਕੱਢ ਕੇ, ਰਿਕਾਰਡਿੰਗ ਕੱਢ ਕੇ ਫਿਰ ਪਤਾ ਲੱਗੂਗਾ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਪੁਲਿਸ ਨੂੰ ਸ਼ਿਕਾਇਤ ਕਰਤੀ, ਪੁਲਿਸ ਮੌਕੇ ਤੇ ਆ ਗਈ ਸਵੇਰੇ। ਸਾਢੇ ਚਾਰ ਵਜੇ ਪੁਲਿਸ ਆ ਗਈ।
ਠੀਕ ਹੈ। Thank you sir.